ਹਰਜੋਤ ਸਿੰਘ ਜੀ, ਇੰਟਰਨੈਸ਼ਨਲ ਲੈਵਲ ਦੇ ਉੱਤੇ ਜੀਓ ਪੋਲਿਟਿਕਸ ਦੇ ਵਿੱਚ ਵੀ ਜਿਹੜੀਆਂ ਚੇਂਜਸ ਆ ਉਹ ਦੇਖਣ ਨੂੰ ਮਿਲ ਰਹੀਆਂ ਆ, ਉਹਨਾਂ ਦੇ ਬਿਆਨਬਾਜ਼ੀਆਂ, ਜੋ ਕੁਝ ਹੋ ਰਿਹਾ ਆ, ਉਹਨਾਂ ਉੱਤੇ ਵੀ ਆਪਾਂ ਨਜ਼ਰ ਮਾਰਦੇ ਆ। ਅਰਬ ਨੇਸ਼ਨਸ ਨੇ ਰੀਸੈਂਟਲੀ ਇੱਕ ਜਿਹੜੀ ਹੁਣ ਮੀਟਿੰਗ ਕੀਤੀ ਆ, ਖਾਸ ਕਰਕੇ ਜਿਹੜਾ ਮਿਡਲ ਈਸਟ ਦੇ ਵਿੱਚ ਜੋ ਲੜਾਈ ਚੱਲ ਰਹੀ ਆ, ਹਮਾਸ ਨੂੰ ਲੈ ਕੇ ਤਾਂ ਉਹ ਸਿੱਧੇ ਤੌਰ ਦੇ ਉੱਤੇ ਉਹਦੇ ਨਾਲ ਤਾਂ ਨਹੀਂ ਆਏ, ਪਰ ਲੈਬਨਾਨ ਦੇ ਵਿੱਚ ਕਿਉਂਕਿ ਲੜਾਈ ਪਹੁੰਚ ਚੁੱਕੀ ਆ, ਉਹਦੇ ਕਰਕੇ ਜਿਹੜੇ ਹੋਰ ਅਰਬ ਨੇਸ਼ਨ ਆ ਉਹ ਇਕੱਠੇ ਹੁੰਦੇ ਨਜ਼ਰ ਆ ਰਹੇ ਆ। ਸਾਊਦੀ ਕਰਾਊਨ ਪ੍ਰਿੰਸ, ਜਿਹਨੂੰ ਐਮਬੀਐਸ ਆਖਦੇ ਆ, ਮੁਹੰਮਦ ਬਿਨ ਸਲਮਾਨ, ਉਸ ਨੇ ਦੋਸ਼ ਲਾਏ ਨੇ ਇਜ਼ਰਾਈਲ ਦੇ ਉੱਤੇ ਵੀ ਉਹਨੇ ਕਲੈਕਟਿਵ ਜੈਨੋਸਾਈਡ ਗਾਜ਼ਾ ਦੇ ਵਿੱਚ ਕੀਤਾ ਆ। ਸੋ ਕਹਿੰਦੇ ਵੀ ਉਸਨੇ ਇਜ਼ਰਾਈਲ ਦੇ ਦੁਆਰਾ ਲੋਕਾਂ ਨੂੰ ਇੱਕ ਹਿਸਾਬ ਦੇ ਨਾਲ ਉਹਨਾਂ ਦੀ ਕਤਲੇਆਮ ਕੀਤਾ ਗਿਆ, ਕਤਲੋਗਾਰਤ ਹੋਈ ਆ। ਕੱਲ ਜਿੱਦਾਂ ਤੁਸੀਂ ਖਬਰ ਵੀ ਸਾਂਝ ਪਾਈ ਸੀ ਵੀ ਇਜ਼ਰਾਈਲ ਦਾ ਪ੍ਰਾਈਮ ਮਿਨਿਸਟਰ ਨੇਤਨਯਾਹੂ ਨੇ ਮੰਨਿਆ ਵੀ ਜਿਹੜੇ ਹਜ਼ਬੁੱਲਾ ਦੇ ਲੋਕਾਂ ਨੂੰ ਮਾਰਨ ਵਾਲੇ, ਜਿਹੜੇ ਹਜ਼ਬੁੱਲਾ ਦੇ ਕਹਿ ਲਓ ਵੀ ਲੀਡਰ ਕਹਿ ਲਓ ਜਾਂ ਉਹਨਾਂ ਦੇ ਜਿਹੜੇ ਆਪਰੇਟਿਵ ਸੀਗੇ, ਉਹਨਾਂ ਨੂੰ ਪੇਜਰ ਦੇ ਨਾਲ ਮਾਰਨ ਵਾਲੀ ਜਿਹੜੀ ਗੱਲ ਆ ਉਹ ਉਹਨਾਂ ਨੇ ਖੁਦ ਕੀਤੀ ਸੀ। ਕਹਿੰਦੇ ਵੀ ਇਹ ਗੈਦਰਿੰਗ ਹੋਈ ਸੀ ਲੀਡਰਸ ਆਫ ਇਸਲਾਮਿਕ ਨੇਸ਼ਨ, ਜਿਸ ਨੂੰ ਸਾਊਦੀ ਅਰੇਬੀਆ ਨੇ ਹੋਸਟ ਕੀਤਾ ਸੀ ਰਿਆਦ ਦੇ ਵਿੱਚ, ਤੇ ਕੰਟਰੀ ਦੇ ਜਿਹੜੇ ਲੀਡਰ ਆ ਉਹਨਾਂ ਨੇ ਇਹ ਕਿਹਾ ਆ ਵੀ ਕਿੰਗਡਮ, ਕਹਿੰਦੇ ਵੀ ਜਿਹੜੀ ਸਾਊਦੀ ਅਰੇਬੀਆ ਦੀ ਕਿੰਗਡਮ ਆ ਇਹ ਦੁਬਾਰਾ ਇਸ ਚੀਜ਼ ਨੂੰ ਦੁਹਰਾਉਂਦੀ ਆ, ਤੇ ਕਹਿੰਦੇ ਵੀ ਅਸੀਂ ਕੰਡੈਮ ਕਰਦੇ ਆ ਤੇ ਐਬਸੋਲੂਟ ਰਿਫਿਊਜ਼ਲ ਆ ਵੀ ਜਿਹੜਾ ਕਲੈਕਟਿਵ ਜੈਨੋਸਾਈਡ ਕਮਿਟ ਕੀਤਾ ਜਾ ਰਿਹਾ ਇਜ਼ਰਾਈਲ ਦੇ ਦੁਆਰਾ ਜਿਹੜੇ ਸਾਡੇ ਭਰਾ ਨੇ ਪੈਲਸਤੀਨੀਅਨ ਲੋਕ, ਉਹਨਾਂ ਦੇ ਉਲਟ। ਸੋ ਕਰਾਊਨ ਪ੍ਰਿੰਸ ਇਹ ਜਿਹੜਾ ਆ ਉਹ ਜਾਣਿਆ ਜਾਂਦਾ ਆ ਆਪਣੇ ਜਿਹੜੇ ਆ ਸਟੌਂਚ ਸਟੈਂਡ ਨੂੰ ਜਿਹੜਾ ਉਹ ਲੈ ਕੇ ਵੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸਨੇ ਇਰਾਨੀਅਨ ਸੁਪਰੀਮ ਲੀਡਰ ਜਿਹੜਾ ਖਮੇਨੀ ਆ ਉਸ ਨੂੰ ਉਹਦਾ ਐਡੋਲਫ ਹਿਟਲਰ ਦੇ ਨਾਲ ਜਿਹੜੀ ਆ ਉਸ ਦੀ ਤੁਲਨਾ ਇੱਕ ਟਾਈਮ ਦੇ ਉੱਤੇ ਕੀਤੀ ਸੀਗੀ। ਸਾਊਦੀ ਅਰੇਬੀਆ ਨੇ ਇਹ ਇਹਨਾਂ ਦੇ ਵਿੱਚ ਜਿਹੜੇ ਅਰਬ ਨੇਸ਼ਨ ਆ, ਇਸਲਾਮਿਕ ਲੀਡਰਸ ਜਿਹੜੇ, ਉਹਨਾਂ ਨੇ ਕਿਹਾ ਆ ਵੀ ਇਜ਼ਰਾਈਲ ਨੂੰ ਜਿਹੜੀਆਂ ਸ਼ਿਪਮੈਂਟਸ ਆ ਰਹੀਆਂ ਆ ਹਥਿਆਰਾਂ ਦੀਆਂ ਉਹ ਰੁਕਣੀਆਂ ਚਾਹੀਦੀਆਂ ਆ। ਪਰ ਉੱਥੇ ਨਾਲ ਦੇ ਨਾਲ ਅਰਬ ਦੇ ਕੁਝ ਅਜਿਹੇ ਮੁਲਕ ਵੀ ਆ ਜਿਨ੍ਹਾਂ ਨੇ ਆਪਣੀਆਂ ਬੰਦਰਗਾਹਾਂ ਵਰਤਣ ਦਿੱਤੀਆਂ ਆ ਇਸ ਪੂਰੇ ਕਤਲੇਆਮ ਦੇ ਵਿੱਚ, ਪੂਰੀ ਲੜਾਈ ਦੇ ਵਿੱਚ ਇਜ਼ਰਾਈਲ ਤੱਕ ਹਥਿਆਰ ਮੁਹੱਈਆ ਕਰਾਉਣ ਦੇ ਲਈ। ਸੋ ਪਰ ਇੱਕ ਜਿਹੜੀ ਚੀਜ਼ ਜਿਹੜੀ ਵਾਪਰੀ ਆ, ਜਦੋਂ ਤੋਂ ਇਹ ਲੜਾਈ ਲਬਨਾਨ ਦੇ ਵਿੱਚ ਹਰਜੋਤ ਸਿੰਘ ਜੀ ਪਹੁੰਚੀ ਆ, ਅਰਬ ਨੇਸ਼ਨ ਲਗਾਤਾਰ ਜਿਹੜੇ ਆ ਉਹ ਇਸ ਤਰੀਕੇ ਦੀਆਂ ਮੀਟਿੰਗਸ ਆ ਉਹ ਕਰਨ ਲੱਗੇ ਆ, ਤੇ ਪਹਿਲੀ ਵਾਰ ਖੁੱਲ੍ਹ ਕੇ ਦੇਖਿਆ ਗਿਆ ਵੀ ਸਾਊਦੀ ਅਰੇਬੀਆ ਇਹਨਾਂ ਦੇ ਉਲਟ ਆਇਆ ਆ। ਕੁਝ ਮਹੀਨੇ ਪਿੱਛੇ ਚੱਲਦੀ ਹੈ ਤੇ ਚੀਨ ਦੇ ਦੁਆਰਾ ਇਜ਼ਰਾਈਲ ਅਤੇ ਸਾਊਦੀ ਅਰੇਬੀਆ ਦੇ ਵਿੱਚ ਆਪਸ ਦੇ ਵਿੱਚ ਸਮਝੌਤਾ ਕਰਾਉਣ ਦੀ ਵੀ ਗੱਲ ਕੀਤੀ ਸੀ, ਈਰਾਨ ਦੇ ਨਾਲ ਵੀ ਜਿਹੜੇ ਸਮਝੌਤੇ ਇਹਨਾਂ ਦੇ ਕਰਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਸੀਗੀ। ਕੀ ਹੁਣ ਇਹ ਸਾਰਾ ਕੁਝ ਉਸ ਗੱਲਬਾਤ ਦਾ ਜਿਹੜਾ ਨਤੀਜਾ ਹੈਗਾ ਆ ਜਾਂ ਇਹ ਇਹ ਕਿੱਦਾਂ ਦਾ ਜਿਹੜਾ ਦਬਾਅ ਆ ਉਹ ਰੱਖਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਪਰ ਟਰਕੀ ਵਾਲਾ ਤਾਂ ਅਕਸਰ ਹੀ ਬੋਲਦਾ ਰਿਹਾ ਹੈ ਇਜ਼ਰਾਈਲ ਦੇ ਉਲਟ ਵੀ ਉਹਨਾਂ ਦੇ ਦੁਆਰਾ ਜਿਹੜਾ ਕਤਲੇਆਮ ਜਿਹੜਾ ਉਹ ਕੀਤਾ ਜਾ ਰਿਹਾ ਆ, ਪਰ ਆਪਾਂ ਦੇਖਿਆ ਵੀ ਵੈਸਟ ਦੇ ਵਿੱਚ, ਖਾਸ ਕਰਕੇ ਅਮਰੀਕਾ ਦੇ ਵਿੱਚ ਇਜ਼ਰਾਈਲ ਦੀ ਪੂਰੀ ਸਪੋਰਟ ਆ। ਉਹ ਕਹਿੰਦੇ ਵੀ ਇਜ਼ਰਾਈਲ ਨੂੰ ਆਪਣੇ ਆਪ ਨੂੰ ਡਿਫੈਂਡ ਕਰਨ ਦਾ ਪੂਰਾ ਅਖਤਿਆਰ ਹੈਗਾ। ਸੱਤ ਅਕਤੂਬਰ ਦੇ ਹਮਾਸ ਦੇ ਹਮਲੇ ਤੋਂ ਬਾਅਦ ਚ ਦੋ ਹਜ਼ਾਰ ਤੇਈ ਦੇ ਵਿੱਚ ਜੋ ਹੋਇਆ ਸੀ, ਉਸ ਤੋਂ ਬਾਅਦ ਦੇ ਵਿੱਚ ਜੋ ਕੁਝ ਵਾਪਰਿਆ ਆ, ਹੁਣ ਤੱਕ ਕਲੈਕਟਿਵਲੀ ਇਜ਼ਰਾਈਲ ਦੇ ਦੁਆਰਾ ਤਰਤਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਮਾਰ ਦਿੱਤਾ ਗਿਆ ਆ ਸੱਤ ਅਕਤੂਬਰ ਦੇ ਹਮਲੇ ਤੋਂ ਬਾਅਦ, ਜਿਸ ਦੇ ਵਿੱਚ ਹਜ਼ਾਰ ਤੋਂ ਵੱਧ ਇਜ਼ਰਾਈਲੀਆਂ ਨੂੰ ਹਮਾਸ ਨੇ ਮਾਰਿਆ ਸੀ।
ਅਗਲੀ ਖਬਰ ਹੇਤੀ ਮੁਲਕ ਤੋਂ ਆ ਰਹੀ ਆ। ਹੇਤੀ ਦੇ ਵਿੱਚ ਏਅਰਲਾਈਨਸ ਨੇ ਆਪਣੀਆਂ ਜਿਹੜੀਆਂ ਫਲਾਈਟਸ ਆ ਉਹ ਸਸਪੈਂਡ ਕਰ ਦਿੱਤੀਆਂ, ਜਦੋਂ ਇੱਕ ਏਅਰਲਾਈਨ ਜਿਹੜੀ ਆ ਸਪ੍ਰਿੰਟ, ਉਸ ਦੇ ਉੱਤੇ ਗੋਲੀਆਂ ਵੱਜੀਆਂ। ਬਹੁਤ ਸਾਰੀਆਂ ਏਅਰਲਾਈਨਸ ਨੇ ਹੇਤੀ ਨੂੰ ਜਿਹੜੇ ਪੈਸੰਜਰ ਜਾਣ ਵਾਲੇ ਜਾਂ ਉੱਥੋਂ ਹੋਰ ਮੁਲਕਾਂ ਨੂੰ ਜਾਣ ਵਾਲੇ ਆ, ਜੋ ਪੋਰਟ ਆਫ ਪ੍ਰਿੰਸ ਤੇ ਲੈਂਡ ਕਰਨਾ ਸੀ, ਉਹ ਸਾਰੀਆਂ ਫਲਾਈਟਸ ਉਹਨਾਂ ਨੇ ਕੈਂਸਲ ਕਰ ਦਿੱਤੀਆਂ। ਸਪਿਰਿਟ ਏਅਰਲਾਈਨਸ ਦੀ ਫਲਾਈਟ ਨੌਂ ਸੌ ਇਕਵੰਜਾ ਜੋ ਫੋਰਟ ਲਾਡਰਡੇਲ ਫਲੋਰੀਡਾ ਤੋਂ ਜਾ ਰਹੀ ਸੀ, ਉਸ ਨੂੰ ਡਾਇਵਰਟ ਕਰਨਾ ਪਿਆ ਡੋਮਿਨਿਕ ਰਿਪਬਲਿਕ ਦੇ ਵਿੱਚ, ਤਾਂ ਕਿ ਉਹ ਸੈਂਟੀਆਗੋ ਏਅਰਪੋਰਟ ਤੇ ਸੇਫਲੀ ਜੋ ਆ ਲੈਂਡ ਕਰ ਸਕੇ। ਇੱਕ ਫਲਾਈਟ ਅਟੈਂਡੈਂਟ ਨੂੰ ਮਾਈਨਰ ਇੰਜਰੀਜ਼ ਵੀ ਆਈਆਂ ਹੈਗੀਆਂ, ਹਾਲਾਂਕਿ ਕਿਸੇ ਤਰ੍ਹਾਂ ਦਾ ਜਿਹੜਾ ਕੋਈ ਪੈਸੇਂਜਰ ਆ ਉਹ ਉਸ ਦਾ ਕੋਈ ਨੁਕਸਾਨ ਨਹੀਂ ਹੋਇਆ, ਕੋਈ ਹਰਟ ਨਹੀਂ ਹੋਇਆ। ਇਹ ਸੈਕੰਡ ਅਟੈਕ ਸੀਗਾ ਤਿੰਨਾਂ ਹਫ਼ਤਿਆਂ ਦੇ ਵਿੱਚ ਉਹਨਾਂ ਏਅਰਲਾਈਨਸ ਦੇ ਉੱਤੇ ਜਿਹੜੀਆਂ ਹੇਤੀ ਦੇ ਕੈਪੀਟਲ ਦੇ ਉੱਪਰ ਦੀ ਫਲਾਈ ਕਰਦੀਆਂ ਹੈਗੀਆਂ। ਇਹ ਇਨਸੀਡੈਂਟ ਉਸ ਟਾਈਮ ਤੇ ਵਾਪਰੀ ਆ ਜਦੋਂ ਨਵੇਂ ਪ੍ਰਾਈਮ ਮਿਨਿਸਟਰ ਨੇ ਉੱਥੇ ਦੇ ਨੇ ਇੰਚਾਰਜ ਲਿਆ ਹੈਗਾ। ਹੇਤੀ ਮੁਲਕ ਇਸ ਟਾਈਮ ਬਹੁਤ ਵੱਡੇ ਕ੍ਰਾਈਸਿਸ ਦੇ ਵਿੱਚ ਹੈਗਾ ਆ। ਆਰਮਡ ਗੈਂਗਸ ਤੇ ਵਾਇਲੈਂਸ ਬਹੁਤ ਜ਼ਿਆਦਾ ਉੱਥੇ ਜਿਹੜੀ ਆ ਵਧੀ ਹੋਈ ਹੈਗੀ ਆ। ਐਲੈਕਸ ਡਿਡੀਅਰ ਫਾਈਲਜ਼ ਏਮ, ਉਹ ਉੱਥੇ ਦੇ ਜਿਹੜੇ ਪ੍ਰਾਈਮ ਮਿਨਿਸਟਰ ਆ, ਉਹਨਾਂ ਨੇ ਇਹ ਕਿਹਾ ਆ ਵੀ ਮੇਰਾ ਹੀ ਮੇਨ ਮਕਸਦ, ਪ੍ਰਾਇਓਰਟੀ ਜਿਹੜੀ ਆ ਉਹ ਰੀਸਟੋਰਿੰਗ ਸਿਕਿਉਰਿਟੀ ਹੈਗੀ ਆ। ਇਸ ਟਾਈਮ ਦੇ ਉੱਤੇ ਉਸ ਮੁਲਕ ਦੇ ਵਿੱਚ ਬਹੁਤ ਸਾਰੀਆਂ ਡਿਫਿਕਲਟ ਸਰਕਮਸਟੈਂਸਸ ਹੈਗੀਆਂ ਆ, ਤੇ ਉਸਨੇ ਪ੍ਰੋਮਿਸ ਕੀਤਾ ਆ ਵੀ ਅਸੀਂ ਸਾਰੇ ਹੀ ਜੋ ਮੈਥਡਸ ਆ ਉਹ ਵਰਤਾਂਗੇ ਤਾਂ ਕਿ ਜਿਹੜੀ ਵਾਇਲੈਂਸ ਆ ਉਸ ਨੂੰ ਘਟਾਇਆ ਜਾ ਸਕੇ। ਇਹ ਜੋ ਪ੍ਰਾਈਮ ਮਿਨਿਸਟਰ ਨਵੇਂ ਹੈਗੇ ਹੇਤੀ ਦੇ, ਇਸ ਨੇ ਸੈਨੇਟ ਦੇ ਵਿੱਚ ਉੱਥੇ ਦੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਰਨ ਕੀਤਾ ਸੀ ਤੇ ਉਹ ਹਾਰ ਗਏ ਸੀ। ਉਸ ਤੋਂ ਬਾਅਦ ਇਹ ਬੋਸਟਨ ਯੂਨੀਵਰਸਿਟੀ ਦੇ ਪੜ੍ਹੇ ਹੋਏ ਹੈਗੇ ਆ ਤੇ ਹੁਣ ਉੱਥੇ ਦੇ ਜਿਹੜੇ ਪ੍ਰਾਈਮ ਮਿਨਿਸਟਰ ਬਣੇ ਹੈਗੇ ਆ।
ਸਪਿਰਿਟ Airline ਦੀ ਜਿਹੜੀ ਫਲਾਈਟ ਆ, ਉਸ ਨੇ ਟੋਜ਼ੈਂਟ ਲੋਵਰਟੋਰ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਜਿਹੜਾ ਆ ਲੈਂਡ ਕਰਨਾ ਸੀ। ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਵੀ ਆ ਸੋਸ਼ਲ ਮੀਡੀਆ ਦੇ ਉੱਤੇ ਸ਼ੋਅ ਹੋ ਰਹੀਆਂ, ਜਿੱਥੇ ਪਲੇਨ ਨੂੰ, ਜਹਾਜ਼ ਨੂੰ ਬੁਲੇਟਸ ਲੱਗੀਆਂ ਹੋਈਆਂ ਹੈਗੀਆਂ। ਤੇ ਸਪਿਰਿਟ ਏਅਰਲਾਈਨਸ ਨੇ ਕਿਹਾ ਜਿਹੜਾ ਡੈਮੇਜ ਆ ਉਹ consistent with the gun fire, ਤੇ ਇਸ ਕਰਕੇ ਜੋ ਫਲਾਈਟਸ ਆ ਆਪਾਂ ਕੈਨਸਲ ਕਰਨ ਜਾ ਰਹੇ ਹੈਗੇ। ਦੋ ਅਮਰੀਕਨ ਏਅਰਲਾਈਨਸ, ਅਮਰੀਕਨ Airline ਤੇ ਜੈਟ ਬਲੂ, ਉਹਨਾਂ ਨੇ ਵੀ ਆਪਣੀਆਂ ਫਲਾਈਟਸ ਜਿਹੜੀਆਂ ਹੇਤੀ ਨੂੰ ਜਾਂਦੀਆਂ ਸੀਗੀਆਂ ਉਹ ਸਸਪੈਂਡ ਕਰ ਦਿੱਤੀਆਂ ਹੈਗੀਆਂ। ਹੇਤੀ ਦੇ ਵਿੱਚ ਪਿਛਲੇ ਮਹੀਨਿਆਂ ਦੇ ਵਿੱਚ ਉੱਥੇ ਦੀ ਜਿਹੜੀ ਸਿਕਿਉਰਿਟੀ ਸਿਚੁਏਸ਼ਨ ਆ ਬਹੁਤ ਜ਼ਿਆਦਾ ਬਦ ਤੋਂ ਬਦਤਰ ਹੋਈ ਹੈਗੀ ਆ। ਅਕਤੂਬਰ ਮਹੀਨੇ ਦੇ ਵਿੱਚ ਗੈਂਗ ਮੈਂਬਰਸ ਨੇ ਯੂਐਨ ਦੇ ਇੱਕ ਹੈਲੀਕਾਪਟਰ ਦੇ ਉੱਤੇ ਜਿਹੜਾ ਹਮਲਾ ਕੀਤਾ ਸੀਗਾ ਤੇ ਉਸ ਤੋਂ ਬਾਅਦ ਕੁਝ ਏਅਰਲਾਈਨਸ ਨੇ ਟੈਂਪਰੇਰੀ ਉਸ ਟਾਈਮ ਦੇ ਉੱਤੇ ਫਲਾਈਟਸ ਕਲੋਜ਼ ਜਿਹੜੀਆਂ ਸ਼ਟ ਡਾਊਨ ਕਰ ਦਿੱਤੀਆਂ ਸੀਗੀਆਂ। ਯੂਐਨ ਬੈਕਡ ਪਾਲਿਸੀ ਮਿਸ਼ਨ ਜੋ ਹੈਗੇ ਆ, ਉਹਨਾਂ ਦੇ ਆਫਿਸ ਕੀਨੀਆ ਚੋਂ ਆ, ਉੱਥੋਂ ਉਹ ਜਾਂਦੇ ਸੀਗੇ ਹੇਤੀ ਨੂੰ, ਉਹ ਉਹਨਾਂ ਨੇ ਆਪਣੀਆਂ ਸਰਵਿਸਿਜ਼ ਸਾਰੀਆਂ ਹੇਤੀ ਦੇ ਵਿੱਚ ਬੰਦ ਕਰ ਦਿੱਤੀਆਂ ਤੇ ਆਪਣੇ ਜਿਹੜੇ ਆਫਿਸਸ ਆ ਉਹਨਾਂ ਨੂੰ ਕੀਨੀਆ ਦੇ ਵਿੱਚ ਮੂਵ ਕਰ ਲਿਆ ਹੈ।
ਜੀ, ਅਗਲੀ ਜਿਹੜੀ ਹਰਜੋਤ ਸਿੰਘ ਜੀ ਜਰਮਨੀ ਤੋਂ ਆ ਰਹੀ ਹੈ ਖਬਰ, ਜਰਮਨੀ ਦੀ ਜਿਹੜੀ ਕੋਲੀਸ਼ਨ ਸਰਕਾਰ ਆ ਉਹ ਟੁੱਟ ਗਈ ਹੈਗੀ ਆ ਤੇ ਕਹਿੰਦੇ ਵੀ ਫਰਵਰੀ ਤੇਈ ਨੂੰ ਉੱਥੇ ਸਨੈਪ ਇਲੈਕਸ਼ਨਸ ਜਿਹੜੀਆਂ ਹੋਣਗੀਆਂ। ਚਾਂਸਲਰ ਓਲਫ ਸ਼ੋਲਜ਼ ਦੀ ਜਿਹੜੀ ਸੋਸ਼ਲ ਡੈਮੋਕ੍ਰੇਟ ਪਾਰਟੀ ਆ ਉਹ ਮੇਨ ਪਾਰਟੀ ਦੇ ਵਿੱਚੋਂ ਇੱਕ ਆ ਤੇ ਕਹਿੰਦੇ ਵੀ ਉਹ ਇਹਨਾਂ ਇਲੈਕਸ਼ਨ ਦੀ ਤਰੀਕ ਦੇ ਲਈ ਮੰਨ ਗਈ ਹੈਗੀ ਆ। ਐਸਪੀਡੀ ਦੇ ਜਿਹੜੇ ਗਰੁੱਪ ਲੀਡਰ ਆ ਬਰਲਿਨ ਦੇ ਵਿੱਚ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈਗੀ ਆ। ਵੋਟ ਆਫ ਕੌਨਫੀਡੈਂਸ ਕਹਿੰਦੇ ਅਧਿਕਾਰਤ ਤੌਰ ਦੇ ਉੱਤੇ ਗਿਆਰਾਂ ਦਸੰਬਰ ਨੂੰ ਲਿਆ ਜਾਊਗਾ ਅਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਵੋਟ ਆ ਉਹ ਜਿਹੜੀ ਉਹ ਕਰਵਾਈਆਂ ਜਿਹੜੀਆਂ ਉਹ ਜਾਣਗੀਆਂ। ਕਹਿੰਦੇ ਵੀ ਜੇ ਸਰਕਾਰ ਫੇਲ ਹੋ ਜਾਂਦੀ ਆ ਪਾਰਲੀਮੈਂਟ ਦੀ ਬੈਕਿੰਗ ਤੋਂ, ਤਾਂ ਉਹ ਜਿਹੜਾ ਕਿ ਇਸ ਟਾਈਮ ਦੇਖਿਆ ਜਿਹੜਾ ਉਹ ਜਾ ਰਿਹਾ ਆ, ਪ੍ਰੈਜ਼ੀਡੈਂਟ ਜਿਹੜੇ ਫਰੈਂਕ ਵਾਲਟਰ ਉੱਥੋਂ ਦੇ ਨੇ, ਉਹ ਕਹਿੰਦੇ ਵੀ ਇਲੈਕਸ਼ਨ ਨੂੰ ਕਨਫਰਮ ਕਰ ਦੇਣਗੇ। ਸੋ ਐਂਜਲਾ ਮਰਕਲ ਤੋਂ ਬਾਅਦ ਦੇ ਵਿੱਚ ਜਿਹੜੇ ਓਲਫ ਸ਼ੋਲਜ਼ ਆ ਉਹ ਚਾਂਸਲਰ ਉੱਥੋਂ ਦੇ ਜਿਹੜੇ ਬਣੇ ਸੀਗੇ, ਪਰ ਉਹ ਕੋਲੀਸ਼ਨ ਦੀ ਜਿਹੜੀ ਸਰਕਾਰ ਸੀ ਤੇ ਇਵੈਂਚੁਅਲੀ ਜਿਹੜੀ ਆ ਉਹਨਾਂ ਦੀ ਆਪਸ ਦੇ ਵਿੱਚ ਲੰਮਾ ਸਮਾਂ ਨਹੀਂ ਬਣੀ ਤੇ ਉੱਥੇ ਜਿਹੜੀ ਸਰਕਾਰ ਆ ਉਹ ਹੁਣ ਡਿੱਗਣ ਜਾ ਰਹੀ ਆ ਤੇ ਉਸ ਤੋਂ ਬਾਅਦ ਚ ਸਨੈਪ ਇਲੈਕਸ਼ਨਸ ਆਉਂਦੀ ਫਰਵਰੀ ਦੇ ਵਿੱਚ ਜਰਮਨੀ 'ਚ ਹੋਣਗੀਆਂ।
ਜੀ।